Captain Saab ਨੂੰ ਮੈਂ ਕਹਿਣਾ ਚਾਹੁੰਦਾ ਕਿ Captain Saab ਵੇਟ ਕਰੋ, ਜਿਹੜੀ ਤੁਸੀਂ ਗੱਲ ਨਹੀਂ ਪੂਰੀ ਕਰ ਸਕੇ ਮੈਂ ਜ਼ਰੂਰ ਕਰਾਂਗਾ। ਪਰ ਜਿੱਥੇ ਗੁਰੂ ਸਾਹਿਬ ਦੀ ਬੇਅਦਬੀ ਆ, ਉਹਦੇ ਤੇ ਉਹਦੇ ਤੇ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ। ਮੈਂ ਤੁਹਾਨੂੰ ਅੱਜ ਇੰਨੀ ਗੱਲ, ਹੈਰਾਨਗੀ ਦੀ ਗੱਲ ਆ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੱਚੀ ਸਾਲ ਮੁੱਖ ਮੰਤਰੀ ਰਹੇ ਨੇ। ਇਹ ਸੁਖਬੀਰ ਬਾਦਲ ਭਾਵੇਂ ਛੋਟਾ ਸੀ ਜਾਂ ਵੱਡਾ ਹੋ ਗਿਆ, ਮੇਰਾ ਖਿਆਲ ਕਿ ਇਹਦੀ ਬੁੱਧੀ ਅਜੇ ਬੱਚਿਆਂ ਵਾਲੀ ਆ। ਆਪਣੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਔਰ ਸੀਐਮ ਸਾਹਿਬ ਆਪਣੇ ਚੰਨੀ ਸਾਹਿਬ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜ਼ਾਹਰ ਕੀਤਾ, ਤੇ ਸਭ ਤੋਂ ਜ਼ਿਆਦਾ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰੂੰਗਾ ਕਿ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਬੜੀਆਂ ਐਕਸਪੈਕਟੇਸ਼ਨਸ ਨੇ ਸਾਡੇ ਪਰ।
randhawa ਸਾਹਿਬ, ਇਹ ਉਹੀ ਡਿਪਾਰਟਮੈਂਟ ਹੈ ਜਿਸ ਦੇ ਲੈ ਕੇ ਸਭ ਤੋਂ ਵੱਧ ਸਵਾਲ ਖੜੇ ਹੁੰਦੇ ਸੀ। ਤੁਹਾਡੇ ਕੋਲੇ ਜ਼ਿੰਮੇਵਾਰੀ ਹੈਗੀ ਹੈ, ਸਭ ਤੋਂ ਪਹਿਲਾ ਕੰਮ, ਸਭ ਤੋਂ ਪਹਿਲਾ ਐਕਸ਼ਨ।
ਮੈਂ ਤੁਸੀਂ ਦੇਖੋ ਕਿ ਥੋੜੇ ਦਿਨਾਂ 'ਚ ਤੁਸੀਂ ਦੇਖ ਲਈਏ ਕਿ ਪਹਿਲੇ ਦਿਨ ਹੀ ਡਿਪਾਰਟਮੈਂਟ ਦੀ ਅਨਾਉਂਸਮੈਂਟ ਹੁੰਦੇ ਹੀ ਪਹਿਲੀ ਮੀਟਿੰਗ ਅਸੀਂ ਕੀਤੀ ਔਰ ਬਹੁਤ ਲੰਬੀ ਚੌੜੀ ਮੀਟਿੰਗ ਕੀਤੀ ਹੈ। ਬਹੁਤ ਜਲਦੀ ਵਧੀਆ ਰਿਜ਼ਲਟ ਦੇਵਾਂਗੇ ਔਰ ਇਹੋ ਜਿਹੀ ਕੋਈ ਵੀ ਮੈਂ ਕਾਹਲੀ ਨਹੀਂ ਕਰਾਂਗਾ ਕਿ ਜਿਹਦੇ ਵਿੱਚ ਕੋਰਟਾਂ 'ਚ ਜਾ ਕੇ ਸਾਨੂੰ ਸ਼ਰਮਿੰਦਗੀ ਉਠਾਉਣੀ ਪਵੇ। ਇਹ ਬਿਲਕੁਲ ਜਿਹੜੀ ਚੀਜ਼ ਹੋਏਗੀ, ਪੂਰੀ ਸਲਾਹ ਮਸ਼ਵਰਾ ਕੋ ਉਹਨਾਂ ਦੇ ਨਾਲ ਪੂਰੇ ਵਕੀਲ ਜਿਹੜੇ ਉਹਨਾਂ ਨਾਲ ਬੈਠਾ ਜਾਏਗਾ, ਪੂਰੇ ਆਫੀਸਰਸ ਨੂੰ ਬੈਠਾ ਜਾਏਗਾ ਕਿ ਇਹ ਨਹੀਂ ਕੀਤਾ ਜਾਏਗਾ ਕਿ ਮੈਂ ਇਹਨੂੰ ਟੰਗਣਾ ਚਾਹੁੰਦਾ ਜਾਂ ਇਹਨੂੰ ਮੈਂ ਆਹ ਕਰਨਾ ਚਾਹੁੰਦਾ, ਇਹ ਨਹੀਂ ਹੋਏਗਾ। ਪੂਰਾ ਇਨਸਾਫ ਔਰ ਪੂਰੀ ਟਰਾਂਸਪੇਰੈਂਸੀ ਦੇ ਨਾਲ ਉਹਨੂੰ ਐਕਸ਼ਨ ਲਿਆ ਜਾਏਗਾ। ਜਿਹੜੇ ਕੋਈ ਇਹ ਕਹਿੰਦੇ ਨੇ ਕਿ ਸਰਕਾਰ, ਇੱਕ ਮੈਂ ਤੁਹਾਨੂੰ ਦੱਸ ਦਿੰਦਾ ਕਿ ਵੈਂਡੇਟਾ ਪੋਲਿਟਿਕਸ ਨਹੀਂ ਚੱਲੇਗੀ। ਕਿਸੇ ਦੇ ਉੱਤੇ ਇਹ ਨਹੀਂ ਕੀਤਾ ਜਾਏਗਾ ਕਿ ਇਹਨੇ ਆ ਕੀਤਾ ਤੇ ਅਸੀਂ ਆਹ ਕਰਾਂਗੇ। ਇਹ ਮੈਂ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਪਰ ਨਾਲ ਦੀ ਨਾਲ ਪੰਜਾਬ ਦੇ ਲੋਕਾਂ ਨੂੰ ਐਜ਼ ਏ ਹੋਮ ਮਿਨਿਸਟਰ ਇਹ ਵੀ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਇਹਨਾਂ ਨੇ ਕੋਈ ਗਲਤੀਆਂ ਕੀਤੀਆਂ ਨੇ, ਉਹ ਬਿਲਕੁਲ ਨਹੀਂ ਬਖਸ਼ੇ ਜਾਣਗੇ।
randhawa ਸਾਹਿਬ, ਹਾਲਾਂਕਿ ਤੁਹਾਨੂੰ ਇਹ ਗ੍ਰਹਿ ਵਿਭਾਗ ਦੀ ਜਿਹੜੀ ਅਨਾਉਂਸਮੈਂਟ ਅੱਜ ਹੋਈ ਹੈ, ਪਰ ਇਸ ਤੋਂ ਪਹਿਲਾਂ ਹੀ ਜੇਕਰ ਅਸੀਂ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਇਹ ਚੀਜ਼ ਕਿਤੇ ਨਾ ਕਿਤੇ ਰੜਕਣ ਲੱਗ ਗਈ ਸੀ ਔਰ ਸੁਖਬੀਰ ਬਾਦਲ ਇਹ ਵੀ ਬਿਆਨ ਦੇ ਦਿੰਦੇ ਆ ਕਿ ਸਾਨੂੰ ਦੱਸ ਦਿਓ ਜੇਲ੍ਹ ਦੇ ਵਿੱਚ ਕਿੱਥੇ ਆਉਣਾ, ਅਸੀਂ ਆਪ ਆ ਕੇ ਬਹਿ ਜਾਂਦੇ ਆ। ਕਹਿੰਦੇ ਅਸੀਂ ਜੇਲ੍ਹਾਂ ਤੋਂ ਡਰਨ ਵਾਲੇ ਨਹੀਂ ਹੈਗੇ।
ਵੇਖੋ ਵੇਖੋ ਇਹ ਇਹੋ ਜਿਹੀਆਂ ਗੱਲਾਂ ਕਰਨੀਆਂ ਮੇਰੇ ਖਿਆਲ ਇਹ ਬੁਜ਼ਦਿਲਾਂ ਦਾ ਕੰਮ ਹੁੰਦਾ ਕਿ ਜਿਹੜੇ ਮਰਦ ਹੁੰਦੇ ਆ ਉਹ ਕਦੀ ਨਹੀਂ ਕਹਿੰਦੇ ਕਿ ਅਸੀਂ ਸਰੈਂਡਰ ਕਰਾਂਗੇ, ਉਹ ਲੜਾਈ ਕਰਕੇ ਫੇਰ ਅੱਗੇ ਆਉਂਦੇ ਨੇ। ਤੇ ਜੇ ਉਹਨਾਂ ਨੇ ਪਹਿਲਾਂ ਹੀ ਇੱਕ ਮਨ ਬਣਾ ਲਿਆ ਆਪਣਾ ਕਿ ਅਸੀਂ ਇਹ ਗਲਤੀਆਂ ਕੀਤੀਆਂ ਤੇ ਅਸੀਂ ਇਹ ਗਲਤੀਆਂ ਕਬੂਲਦੇ ਹਾਂ, ਤੇ ਜਿੱਥੇ ਦੱਸੋ ਕਿਹੜੀ ਜੇਲ੍ਹ ਚ ਆਉਣਾ, ਇਹ ਜੇਲ੍ਹਾਂ ਜਿਹੜੀਆਂ ਨੇ ਇਸ ਕੰਮ ਲਈ ਨੇ ਕਿ ਕੋਈ ਆ ਜਾਏ ਤੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ। ਜੇਲ੍ਹਾਂ ਜਿਹੜੀਆਂ ਨੇ ਇਹ ਕੋਰਟ ਦੇ ਰਾਹੀਂ, ਕਾਨੂੰਨ ਦੇ ਰਾਹੀਂ ਬਣਦੀਆਂ ਤੇ ਕਾਨੂੰਨ ਦੇ ਰਾਹੀਂ ਹੀ ਜੇਲ੍ਹ ਦੇ ਅੰਦਰ ਬੰਦਾ ਐਂਟਰ ਕਰ ਸਕਦਾ। ਹੁਣ ਜੇ ਕੋਈ ਇਹ ਕਵੇ ਸੁਖਬੀਰ ਬਾਦਲ ਕਿ ਮੈਂ ਸਿੱਧਾ ਜੇਲ੍ਹ 'ਚ ਵੜ ਜਾਏਗਾ, ਜੇਲ੍ਹ 'ਚ ਤਾਂ ਕਿਸੇ ਨੇ ਲੈਣਾ ਹੀ ਨਹੀਂ, ਉਹਨੂੰ ਵੀ ਪਤਾ ਹੋਮ ਮਿਨਿਸਟਰ ਰਿਹਾ ਉਹ। ਤੇ ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਨੀ ਔਰ ਜੇ ਕਹਿਣਾ ਕਿ ਸ਼ੇਰ ਆ ਗਿਆ, ਸ਼ੇਰ ਆ ਗਿਆ ਕਰੀ ਜਾਣਾ ਤੇ ਸ਼ੇਰ ਤੇ ਇੱਕ ਦਿਨ ਆਏਗਾ।
ਪਰ ਉਹ ਕਹਿੰਦੇ ਨੇ ਸਾਰਾ ਸੈਟਅਪ ਸਾਡੇ ਲਈ ਕੀਤਾ ਜਾ ਰਿਹਾ, ਸਾਨੂੰ
ਕਿਹੜਾ?
ਕਹਿੰਦੇ ਅਫਸਰਾਂ ਨੂੰ ਫੋਨ ਕਰਕੇ,
ਅਫਸਰ ਵੀ ਤਾਂ ਹੀ ਲਾ ਰਹੇ ਸਾਨੂੰ ਅੰਦਰ ਦੇਣ ਦੇ ਲਈ।
ਅਫਸਰਾਂ ਨੂੰ ਕਹਿੰਦੇ ਫੋਨ ਕਰਕੇ ਹੀ ਪੁੱਛਿਆ ਜਾਂਦਾ ਕਿ ਬਾਦਲਾਂ ਨੂੰ ਅੰਦਰ ਕਰ ਦੋਗੇ?
ਮੈਨੂੰ ਬੜੀ ਹੈਰਾਨਗੀ ਦੀ ਗੱਲ ਆ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੱਚੀ ਸਾਲ ਮੁੱਖ ਮੰਤਰੀ ਰਹੇ ਨੇ। ਇਹ ਸੁਖਬੀਰ ਬਾਦਲ ਭਾਵੇਂ ਛੋਟਾ ਸੀ ਜਾਂ ਵੱਡਾ ਹੋ ਗਿਆ, ਮੇਰਾ ਖਿਆਲ ਕਿ ਇਹਦੀ ਬੁੱਧੀ ਅਜੇ ਬੱਚਿਆਂ ਵਾਲੀ ਆ। ਇਹਨੂੰ ਅਜੇ ਤੱਕ ਸਮਝ ਨਹੀਂ ਗਈ ਕਿ ਕਿਸ ਤਰੀਕੇ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਬਾਦਲ ਸਾਹਿਬ ਨੂੰ ਚਾਹੀਦਾ ਕਿ ਇਹਦੀ ਕਾਉਂਸਲਿੰਗ ਕਰਾਉਣੀ ਚਾਹੀਦੀ ਆ ਕਿ ਸਰਕਾਰ ਕਿਵੇਂ ਚੱਲਦੀਆਂ ਨੇ, ਸਰਕਾਰਾਂ ਕਿਵੇਂ ਕੰਮ ਕਰਦੀਆਂ ਨੇ। ਪੱਚੀ ਸਾਲ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਪਿਆਰ ਹੈਗਾ ਸੀ ਨਾ, ਇਹ ਸਮੁੰਦਰ ਆ, ਜਿਹੜੀ ਕੋਈ ਇਹਦੇ 'ਚ ਗੱਲ ਚਲੀ ਗਈ ਉਹ ਕਿਤੇ ਉਹ ਹਜਮ ਹੀ ਕਰ ਗਿਆ, ਬਾਹਰ ਨਹੀਂ ਕੱਢੀ। ਤੇ ਉਹਨਾਂ ਨੂੰ ਮੈਂ ਕਹੂੰਗਾ ਕਿ ਆਪਣੇ ਬੇਟੇ ਦੀ ਕਾਉਂਸਲਿੰਗ ਕਰਵਾ ਕੇ ਤੇ ਉਹਨੂੰ ਜਰਾ ਦੱਸਣ ਕਿ ਕਿਵੇਂ ਗਵਰਨਮੈਂਟਾਂ ਚੱਲਦੀਆਂ ਨੇ।
ਅੱਛਾ randhawa ਸਾਹਿਬ, ਸੀਐਮ ਸਾਹਿਬ ਨੇ ਇੱਕ ਟਵੀਟ ਕੀਤਾ ਸੀ, ਕਹਿੰਦੇ ਕਿ ਹੁਣ ਤਾਂ ਤੁਹਾਡੇ ਕੋਲ ਫ੍ਰੀ ਪਾਵਰ ਆ ਗਈ ਹੈ, ਕਹਿੰਦੇ ਹੁਣ ਮਜੀਠੀਆ ਨੂੰ ਅੰਦਰ ਕਰਕੇ ਦਿਖਾਓ, ਔਰ ਗ੍ਰਹਿ ਵਿਭਾਗ ਤੁਹਾਡੇ ਕੋਲ ਹੈ।
ਕਿਹੜੇ ਕਿੰਨਾ ਕਿਹੜੇ
Captain Saab ਨੇ
Amrinder Singh ਉਹਨਾਂ ਨੇ ਟਵੀਟ ਕੀਤਾ, ਕਹਿੰਦੇ ਬਾਦਲਾਂ ਨੂੰ ਦਿਓ ਹੁਣ ਅੰਦਰ।
Captain Saab ਨੂੰ ਮੈਂ ਕਹਿਣਾ ਚਾਹੁੰਦਾ ਕਿ Captain Saab ਵੇਟ ਕਰੋ, ਜਿਹੜੀ ਤੁਸੀਂ ਗੱਲ ਨਹੀਂ ਪੂਰੀ ਕਰ ਸਕੋ ਮੈਂ ਜ਼ਰੂਰ ਕਰਾਂਗਾ।
ਦੋਸ਼ੀ ਜਿਹੜੇ ਕਿ ਬੇਅਦਬੀ ਵਾਲੇ ਜਲਦੀ ਅੰਦਰ ਆਉਣਗੇ, ਬੇਅਦਬੀ ਦੇ ਦੋਸ਼ੀ ਫਿਰ ਜਲਦੀ ਅੰਦਰ
ਹਾਂ, ਇਹ ਇਹ ਲੋਕਾਂ ਲੋਕਾਂ ਨੂੰ
ਮੇਰੇ
ਆਉਣਗੇ।
ਨੂੰ ਲੈ ਕੇ ਤੁਸੀਂ ਸਦਾ ਸਵਾਲ ਚੁੱਕੇ।
ਮੇਰੇ
ਪੰਜਾਬ ਦੇ ਲੋਕਾਂ ਨੇ ਇਸ ਵੇਲੇ ਤੁਹਾਡੇ ਦੇ ਉੱਤੇ ਆਸ ਲਾਈ ਹੋਈ ਹੈ ਕਿ ਬੇਅਦਬੀ ਦਾ ਇਨਸਾਫ ਦਵਾਓਗੇ, ਨਸ਼ਾ।
ਮੈਂ ਵੇਖੋ ਤੁਸੀਂ ਸਾਰੇ ਖੜੇ ਹੋ, ਮੈਂ ਅੱਜ ਤੱਕ ਨਾ ਕਦੀ ਪ੍ਰੈਸ ਕੋਲੋਂ ਭੱਜਿਆ, ਤੁਹਾਡੀ ਹਰ ਗੱਲ ਦਾ ਜਵਾਬ ਦੇਣਾ, ਹਰ ਚੀਜ਼ ਮੈਂ ਲੋਕਾਂ ਦੇ ਸਾਹਮਣੇ ਰੱਖਦਾ। ਮੈਨੂੰ Captain Saab ਦੀਆਂ ਨਾਰਾਜ਼ਗੀਆਂ ਵੀ ਝੱਲਣੀਆਂ ਪਈਆਂ, ਤੁਸੀਂ ਮੇਰੀ interview ਲੈਂਦੇ ਰਹੇ ਹੋ ਸਾਰੇ ਹੀ, ਤੇ ਉਹਦੇ ਤੋਂ ਬਾਅਦ ਮੈਨੂੰ ਬੜਾ ਪ੍ਰੋਟੈਸਟ ਮੈਂ ਨੋਟ ਵੀ ਮਿਲਦਾ ਰਿਹਾ, ਮੈਨੂੰ ਇਹ ਵੀ ਕਹਿੰਦੇ ਰਹੇ ਕਿ ਤੂੰ ਬੋਲਦਾ, ਪਰ ਜਿੱਥੇ ਗੁਰੂ ਸਾਹਿਬ ਦੀ ਬੇਅਦਬੀ ਆ ਉਹਦੇ ਤੇ ਉਹਦੇ ਤੇ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ। ਮੈਂ ਤੁਹਾਨੂੰ ਅੱਜ ਇੰਨੀ ਗੱਲ ਹੀ ਕਹਿ ਰਿਹਾ।
randhawa ਸਾਹਿਬ, ਮੰਨੀਏ ਕੰਮ ਸ਼ੁਰੂ ਹੋ ਗਿਆ, ਘੰਟਿਆਂ ਬੱਧੀ ਡੀਜੀਪੀ ਸਾਹਿਬ ਨਾਲ ਤੁਸੀਂ ਮੁਲਾਕਾਤ ਕੀਤੀ ਹੈ ਚਾਰਜ ਸਾਂਭਣ ਤੋਂ ਪਹਿਲਾਂ, ਉਹ ਬਲੂ ਪ੍ਰਿੰਟ ਤਿਆਰ ਹੋ ਰਿਹਾ।
ਨਹੀਂ, ਮੈਂ ਮੈਂ ਚਾਰਜ ਸਾਂਭਣ ਤੋਂ ਪਹਿਲਾਂ ਨਹੀਂ ਕੀਤੀ।
ਹੂੰ
ਮੈਂ ਜਿਸ ਵੇਲੇ ਮੇਰਾ ਅਨਾਉਂਸ ਹੋਇਆ ਉਹਦੇ ਬਾਅਦ ਮੈਂ ਕਦੀ ਵੀ ਉਹ ਕੰਮ ਨਹੀਂ ਕਰਦਾ ਕਿ ਜਿਹੜਾ ਕਾਨੂੰਨ ਦੇ ਦਾਇਰੇ 'ਚ ਨਾ ਹੋਵੇ। ਬੇਸ਼ੱਕ ਮੈਨੂੰ ਪਤਾ ਸੀ, ਚੰਨੀ ਸਾਹਿਬ ਨੂੰ ਦੱਸਿਆ ਸੀ ਮੈਨੂੰ ਕਿ ਤੈਨੂੰ ਹੋਮ ਦੇਣਾ, ਮੈਂ ਉਹਨਾਂ ਦਾ ਹੀ ਧੰਨਵਾਦ ਕਰਦਾ। ਔਰ ਉਸ ਦਿਨ ਦਾ ਚੰਨੀ ਸਾਹਿਬ ਨੇ ਜੋ ਆਪਣਾ ਇੰਟਰਸਟ ਇਹਨਾਂ ਕੇਸਿਸ ਦੇ ਵਿੱਚ ਦਿਖਾਇਆ ਕਿ ਅਸੀਂ ਬਹੁਤ ਜਲਦੀ ਤੁਹਾਨੂੰ ਰਿਜ਼ਲਟ ਦੇਵਾਂਗੇ।
ਤੇ ਮੰਨੀਏ ਉਸ ਦਿਸ਼ਾ ਵੱਲ ਫਿਰ ਕਦਮ ਵਧਣੇ ਸ਼ੁਰੂ ਹੋ ਚੁੱਕੇ।
ਇਹ ਤੇ ਗੁਰੂ ਮਹਾਰਾਜ ਕਦਮ ਤੇ ਉਹ ਵਧਾਉਣਗੇ, ਬੰਦਾ ਕੁਝ ਨਹੀਂ ਕਰ ਸਕਦਾ। ਜੇ ਅਸੀਂ ਆਪਣੇ ਗੁਰੂ ਲਈ ਨਹੀਂ ਕਦਮ ਵਧਾਵਾਂਗੇ, ਕਹਿੰਦੇ ਕਿ ਇੱਕ ਕਦਮ ਗੁਰੂ ਵੱਲ ਜਾਓ ਤੇ ਗੁਰੂ ਦਸ ਕਦਮ ਅੱਗੇ ਆਉਂਦਾ। ਅਸੀਂ ਗੁਰੂ ਵੱਲ ਆਪਣੇ ਉਹਨਾਂ ਦੇ ਸਿਰ ਝੁਕਾ ਕੇ ਉਹ ਉਹ ਜਿਹੜਾ ਰਾਹ ਵਾ ਉਹਨੂੰ ਅਪਣਾਵਾਂਗੇ।
Randhawa ਸਾਹਿਬ, ਅ, ਸੁਖਬੀਰ ਬਾਦਲ ਉਹਨਾਂ ਨੂੰ ਕਹਿ ਲਓ ਜਾਂ ਬਾਦਲਾਂ ਨੂੰ ਲੈ ਕੇ ਗਿਆ, ਬੇਅਦਬੀ ਕੇਸ ਡਾਊਨ ਲੈ ਕੇ ਗਿਆ, ਔਰ ਤੁਸੀਂ ਉਦੋਂ ਭਾਵੁਕ ਹੋ ਗਏ ਸੀ ਜਦੋਂ ਚਰਨਜੀਤ ਸਿੰਘ ਚੰਨੀ ਦੇ ਘਰ ਦੇ ਬਾਹਰ ਹੀ ਗੱਲਬਾਤ ਹੋਈ ਸੀ। ਤੁਸੀਂ ਬੇਅਦਬੀ ਦੇ ਮੈਟਰ ਨੂੰ ਲੈ ਕੇ ਬਹੁਤ ਭਾਵੁਕ ਹੋ ਗਏ ਸੀ ਕਿ ਅਸੀਂ ਗੱਲਾਂ ਕਹੀਆਂ ਸੀ ਪਰ ਕੁਝ ਵੀ ਨਹੀਂ ਕਰ ਪਾਏ, ਕੁਝ ਵੀ ਨਹੀਂ ਹੋ ਸਕਿਆ। ਪਰ ਹੁਣ ਦੇਖਿਆ ਜਾਵੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਪਹਿਲੀ ਆਵਾਜ਼ ਜਿਹੜੀ ਚੁੱਕੀ ਸੀ ਉਹ ਵੀ ਤੁਸੀਂ ਚੁੱਕਣ ਵਾਲੇ ਸੀ, ਲੋਕਾਂ ਨੂੰ ਉਮੀਦਾਂ ਬਹੁਤ ਨੇ Sukhjinder singh randhawa.
ਵੇਖੋ, ਮੈਂ ਇੱਕ ਚੀਜ਼ ਤੁਹਾਨੂੰ ਦੱਸਣੀ ਚਾਹੁੰਦਾ ਕਿ ਆਪਾਂ ਨੱਬੇ ਦਿਨ ਕਹਿੰਦੇ ਕਿ ਨੱਬੇ ਦਿਨ ਰਹਿ ਗਏ। ਨੱਬੇ ਦਿਨਾਂ ਚ ਮੇਰੇ ਖਿਆਲ ਜੇ ਸੈਟਰਡੇ ਸੰਡੇ ਪਾ ਦਈਏ, ਬਾਕੀ ਛੁੱਟੀਆਂ ਪਾ ਦਈਏ, ਕਿ ਅਠੱਤੀ ਕੁ ਦਿਨ ਬਣਦੇ। ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਮੈਂ ਰਿਜ਼ਲਟ ਦਾਂਗਾ।